ਸਰ, ਨਾਕਾ ਲਾਇਆ ਤੁਸੀਂ, ਇੱਕ ਐਨਫੀਲਡ ਮੋਟਰਸਾਈਕਲ ਸੀਗਾ, ਇੱਕ ਕਾਰ ਦਾ, ਕੀ ਮਾਮਲਾ ਸੀਗਾ ਸਾਰਾ ਜੀ?
ਮਾਨਯੋਗ ਐਸਐਸਪੀ ਜ਼ਿਲ੍ਹਾ ਹੁਸ਼ਿਆਰਪੁਰ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਉਹਨਾਂ ਦੇ ਸਖਤ ਆਦੇਸ਼ ਨੇ ਕਿ ਅ, ਅਗਰ ਕੋਈ ਵਿਅਕਤੀ ਜਾਂ ਨੌਜਵਾਨ ਮੋਟਰਸਾਈਕਲ ਤੇ ਜਾਂ ਕਾਰ ਤੇ ਅ, ਆਪਣੇ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤੇ ਉਹਨਾਂ ਦੇ ਨਾਲ ਸਖਤੀ ਨਾਲ ਨਿਬੜਿਆ ਜਾਵੇ। ਅੱਜ ਅਸੀਂ ਪ੍ਰਭਾਤ ਚੌਂਕ ਨਾਕੇ ਤੇ ਸੀਗੇ ਤੇ ਉੱਥੇ ਇੱਕ ਕਾਰ ਜਿਹੜੀ ਆ ਉਹ ਅ, ਨਾਕਾ ਅਸੀਂ ਉਹਨੂੰ ਇਸ਼ਾਰਾ ਕੀਤਾ, ਉਹ ਅੱਗੇ ਨਿਕਲ ਗਈ, ਜਿਹਦਾ ਅਸੀਂ ਪਿੱਛੇ ਕਰਕੇ ਉਹਨੂੰ ਅ, ਸਬਜ਼ੀ ਮੰਡੀ ਅ, ਘੰਟਾ ਘਰ ਨੇੜੇ ਰੋਕਿਆ ਤੇ ਉਹਨੇ ਅ, ਆਪਣੀ ਗੱਡੀ ਨੂੰ ਅ, ਬਿਲਕੁਲ ਅ, ਪ- ਕਾਲੀਆਂ ਜਾਲੀਆਂ ਤੇ ਕਾਲੀ ਜਿਹੜੀ ਆ ਬਲੈਕ ਫਿਲਮ ਲਗਾਈ ਹੋਈ ਸੀਗੀ। ਫਿਰ ਉਸ ਨੂੰ ਰੋਕ ਕੇ ਉਹਦੀਆਂ ਜਾਲੀਆਂ ਤੇ ਉਹਦੀ ਕਾਲੀ ਫਿਲਮ ਉਤਾਰੀ ਤੇ ਉਸ ਨੂੰ ਅ, ਉਹਦਾ ਚਲਾਨ ਵੀ ਕੀਤਾ ਤੇ ਉਹਨੂੰ ਗਾਈਡ ਵੀ ਕੀਤਾ, ਬਰੀਫ ਵੀ ਕੀਤਾ ਵੀ ਅੱਗੇ ਤੋਂ ਜਿਹੜੀ ਇਹ ਗਲਤੀ ਨਹੀਂ ਕੀ- ਕਰਨੀ। ਇਸੇ ਤਰ੍ਹਾਂ ਇੱਕ ਬੁਲਟ ਮੋਟਰਸਾਈਕਲ ਸੀਗਾ ਤੇ ਉਹਨੂੰ ਵੀ ਆਪਾਂ ਜਦੋਂ ਰੋਕਿਆ ਤੇ ਉਹਨੇ ਵੀ ਮਤਲਬ ਕਿ ਭੱਜਣ ਦੀ ਕੋਸ਼ਿਸ਼ ਕੀਤੀ। ਮੇਰਾ ਅ, ਮੁਲਾਜ਼ਮ ਨੇ ਉਹਨੂੰ ਰੋਕ ਕੇ ਤੇ ਉਹਦੇ ਫਿਰ ਆਪਾਂ ਉਹਦਾ ਵੀ ਚਲਾਨ ਕੀਤਾ ਤੇ ਉਹਨਾਂ ਨੂੰ ਵੀ ਮਤਲਬ ਕਿ ਬਰੀਫ ਕੀਤਾ ਕਿ ਅੱਗੇ ਤੋਂ ਟਰੈਫਿਕ ਨਿਯਮਾਂ ਦੀ ਜਿਹੜੀ ਆ ਬਿਲਕੁਲ ਉਲੰਘਣਾ ਨਹੀਂ ਕਰਨੀ। ਇਸੇ ਤਰ੍ਹਾਂ ਇੱਕ ਲੰਡਾ ਮੋਟਰਸਾਈਕਲ ਸੀਗਾ, ਤਿੰਨ ਵਿਅਕਤੀ ਬੈਠੇ ਸੀਗੇ, ਉਹਨਾਂ ਦਾ ਟ੍ਰਿਪਲਿੰਗ ਦਾ ਚਲਾਨ ਕੀਤਾ ਤੇ ਬਿਨਾਂ ਨੰਬਰ ਪਲੇਟ ਦਾ ਚਲਾਨ ਕੀਤਾ। ਤੇ ਮੇਰੀ ਇਹਨਾਂ ਨੌਜਵਾਨਾਂ ਨੂੰ ਸਖਤ ਅਪੀਲ ਹੈ ਕਿ ਇਹ ਜਿਹੀਆਂ ਗਲਤੀਆਂ ਨਾ ਕਰਨ, ਬਿਨਾਂ ਨੰਬਰ ਪਲੇਟ ਤੋਂ, ਬਿਨਾਂ ਮਗਰਾੜ ਤੋਂ ਗ- ਗੱਡੀਆਂ ਨੂੰ ਕਾਲੀਆਂ ਫਿਲਮਾਂ ਲਾ ਕੇ ਨਾ ਚੱਲਣ ਤੇ ਬੁਲਟ ਮੋਟਰਸਾਈਕਲਾਂ ਦੇ ਜਿਹੜੇ ਆ ਪਟਾਕੇ ਉਹ ਉਹ ਇਹਨਾਂ ਮਰਵਾਉਣ ਤੋਂ ਬਾਜ਼ ਆਣ, ਨਹੀਂ ਤੇ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਬਾਰ-ਬਾਰ ਹਦਾਇਤਾਂ ਵੀ ਕੀਤੀਆਂ ਜਾਂਦੀਆਂ, ਚੇਤਾਵਨੀ ਵੀ ਦਿੱਤੀ ਜਾਂਦੀ ਹੈ, ਚਲਾਨ ਵੀ ਕੱਟੇ ਜਾਂਦੇ ਆ, ਪਰ ਫਿਰ ਵੀ ਜਿੱਦਾਂ ਤੁਸੀਂ ਦੱਸਿਆ ਕਿ ਨੌਜਵਾਨ ਕੁਝ ਹੁੱਲੜਬਾਜ਼ੀ ਵੀ ਕਰਦੇ ਆ, ਬਿਨਾਂ ਨੰਬਰ ਪਲੇਟ ਵੀ, ਬਿਨਾਂ ਕਾਗਜ਼ਾਂ ਤੋਂ ਘੁੰਮਦੇ ਆ। ਇਹਨਾਂ ਦੇ ਪੇਰੈਂਟਸ ਲਈ ਕੁਝ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹਨਾਂ ਨੌਜਵਾਨਾਂ ਨੂੰ, ਇਹਨਾਂ ਦੇ ਮਾਪੇ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਬਰੀਫ ਕਰੋ, ਇਹਨਾਂ ਨੂੰ ਸਮਝਾਓ ਕਿ ਟਰੈਫਿਕ ਨਿਯਮਾਂ ਦੀ ਉਲੰਘਣਾ ਨਹੀਂ ਕਰਨੀ। ਇਹ ਬੱਚੇ ਕਈ ਵਾਰ ਕੀ ਕਰਦੇ ਕਿ ਆਪ ਇਹਨਾਂ ਦੇ ਮਾਪੇ ਨੂੰ ਪਤਾ ਨਹੀਂ ਹੁੰਦਾ, ਲੇਕਿਨ ਬਾਹਰ ਜਾ ਕੇ ਟ੍ਰਿਪਲਿੰਗ ਵੀ ਕਰਦੇ ਆ, ਇਹ ਮਸਤੀ ਗਾਂ ਵੀ ਮਾਰਦੇ ਆ ਤੇ ਮੁੜ ਕੇ ਇਸ ਤੋਂ ਬਾਅਦ ਇਹਨਾਂ ਦੇ ਮਾਪੇ ਨੂੰ ਉਹ ਇਹਨਾਂ ਦੀ ਜਿਹੜੀ ਗਲਤੀ ਦਾ ਖਮਿਆਜਾ ਭੁਗਤਣਾ ਪੈਂਦਾ। ਤੇ ਮੇਰੀ ਇਹਨਾਂ ਦੇ ਮਾਤਾ ਪਿਤਾ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਜਿਵੇਂ ਘਰੋਂ ਜਾਂਦੇ ਆ ਮਾਨ ਸਨਮਾਨ ਨਾਲ, ਇਦਾਂ ਹੀ ਮਾਨ ਸਨਮਾਨ ਨਾਲ ਘਰ ਮੁੜ ਕੇ ਵਾਪਸ ਆਉਣ, ਕਿਸੇ ਤਰ੍ਹਾਂ ਦੇ ਟਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰਨ।